ਸੋਹਣੀਏ ਜੇ ਤੇਰੇ ਨਾਲ ਦਗਾ ਜੇ ਕਮਾਵਾਂ, ਅੱਲਾ ਕਰੇ ਮੈਂ ਮਰ ਜਾਵਾਂ। ਸੋਹਣੀਏ ਜੇ ਤੇਰੇ ਨਾਲ ਉਹ ਦਗਾ ਜੇ ਕਮਾਵਾਂ, ਅੱਲਾ ਕਰੇ ਮੈਂ ਮਰ ਜਾਵਾਂ। ਹਾਲਾਤ ਹੈ ਕਿ ਛੇ ਸੱਤ ਹਜ਼ਾਰ ਰੁਪਏ ਤਨਖਾਹ ਲੈਣਾ ਮੈਂ ਦੁਕਾਨ ਤੋਂ, ਤੇ ਹਾਲਾਤ ਗਰੀਬੀ ਦੇ ਬਹੁਤ ਮਾੜੇ ਆ ਜੀ। ਬਾਕੀ ਜਿਹੜੇ ਕੋਰਸ ਸਿੰਗਰ ਨੇ, ਉਹਨਾਂ ਕਿਸੇ ਨੇ ਅੱਜ ਤੱਕ ਬਾਂਹ ਨੀ ਫੜੀ। ਕੰਮ ਕਰਾਉਂਦੇ ਨੇ, ਕੰਮ ਕਰਾ ਕੇ ਪੰਜ ਛੇ ਸੌ ਰੁਪਏ ਦੇ ਕੇ ਘਰ ਤੋਰ ਦਿੰਦੇ, ਚਲੋ ਠੀਕ ਹੈ ਜੀ।
ਅੱਛਾ ਜੀ।
ਰੇਸ ਆ,
ਹਾਂ।
ਭੱਜੇ ਚਲੋ, ਭੱਜਣਾ ਵਾ ਜਿੰਨਾ ਤੱਕ ਜ਼ਿੰਦਗੀ 'ਚ ਸਾਹ ਹੈਗੇ ਆ ਨਾ, ਸਰੀਰ ਦੇ ਅੰਗ ਪੈਰ ਸਹੀ ਉਹਨਾਂ ਤੱਕ ਭੱਜਾਂਗੇ।
ਅੱਛਾ ਜੀ। ਤੁਸੀਂ ਦੇਖ ਰਹੇ ਹੋ Maur Television ਤੇ ਮੈਂ ਹਾਂ ਤੁਹਾਡਾ ਆਪਣਾ ਦਲਜੀਤ ਸਿੰਘ, ਤੇ ਅਸੀਂ ਅਹ, ਤੁਹਾਨੂੰ ਅੱਜ ਇੱਕ ਫਨਕਾਰ ਦੇ ਨਾਲ ਮਿਲਾਵਾਂਗੇ। ਤਸਵੀਰਾਂ ਦੇ ਵਿੱਚ ਵੇਖ ਰਹੇ ਹੋਗੇ ਕਿ ਕਿਵੇਂ ਜਿਹੜਾ ਵੀਰ ਹੈ ਟੈਂਟ ਦੀ ਦੁਕਾਨ ਤੇ ਕੰਮ ਕਰਦਾ, ਲੇਕਿਨ ਆਵਾਜ਼ ਬਹੁਤ ਪਿਆਰੀ ਹੈ। ਆਓ ਗੱਲਬਾਤ ਕਰਕੇ ਜਾਣਦੇ ਹਾਂ ਕਿ ਘਰ ਦੇ ਹਾਲਾਤ ਵੀ ਜਾਣਾਂਗੇ, ਲੇਕਿਨ ਤੁਹਾਡੀ ਸਪੋਰਟ ਦੀ ਲੋੜ ਹੈ ਵੀਰੇ। ਗੱਲਾਂ ਬਾਤਾਂ ਬਾਅਦ ਚ ਕਰਾਂਗੇ, ਪਹਿਲਾਂ ਪਿਆਰਾ ਜਿਹਾ ਕੋਈ ਗੀਤ ਸੁਣਾ ਦਿਓ ਜੀ।
ਜੀ। ਬਰਸਾਤਾਂ ਵੀ ਤੇਰੇ ਨਾਲ, ਰਾਤਾਂ ਵੀ ਤੇਰੇ ਨਾਲ, ਸਭੇ ਚੀਜ਼ਾਂ ਤੇਰੇ ਨਾਲ ਵੇ। ਬਰਸਾਤਾਂ ਵੀ ਤੇਰੇ ਨਾਲ, ਰਾਤਾਂ ਵੀ ਤੇਰੇ ਨਾਲ, ਸਭੇ ਚੀਜ਼ਾਂ ਤੇਰੇ ਨਾਲ ਵੇ।
ਕਿਆ ਬਾਤ ਵੀਰੇ, ਕੀ ਹਾਲਾਤ ਨੇ ਘਰ ਦੇ ਅਤੇ ਹਾਲਾਤ ਬਦਲਣ ਦੇ ਲਈ ਇਸ ਅਹ, ਦੌੜ ਦੇ ਵਿੱਚ ਪਏ ਹੋ, ਕੀ ਕਹਿਣਾ ਚਾਹੋਗੇ? ਆਪਣੇ ਬਾਰੇ ਜ਼ਰੂਰ ਦੱਸਿਓ।
ਮੇਰਾ ਨਾਮ ਵਿਜੇ ਮੱਟੂ ਹੈ ਜੀ, ਅੰਮ੍ਰਿਤਸਰ ਸ਼ਹਿਰ ਦਾ ਰਹਿਣ ਵਾਲਾ ਮੈਂ। ਤੇ ਹਾਲਾਤ ਹੈ ਕਿ ਛੇ ਸੱਤ ਹਜ਼ਾਰ ਰੁਪਏ ਤਨਖਾਹ ਲੈਣਾ ਮੈਂ ਦੁਕਾਨ ਤੋਂ, ਤੇ ਹਾਲਾਤ ਗਰੀਬੀ ਦੇ ਬਹੁਤ ਮਾੜੇ ਆ ਜੀ।
ਜੀ। ਗਰੀਬੀ ਦੇ ਬਹੁਤ ਮਾੜੇ ਹਾਲਾਤ।
ਹਾਂਜੀ, ਬਹੁਤ ਮਾੜੇ।
ਅਜਿਹੇ ਹਾਲਾਤਾਂ 'ਚ ਕਿਸੇ ਰਿਸ਼ਤੇਦਾਰ ਨੇ ਬਾਂਹ ਨਹੀਂ ਫੜੀ, ਕਿਸੇ ਕਲਾਕਾਰ ਨੇ ਬਾਂਹ ਨਹੀਂ ਫੜੀ ਜਿਨ੍ਹਾਂ ਨਾਲ ਕੋਰਸ ਕਰਦੇ ਹੋ ਤੁਸੀਂ? ਦੱਸ ਰਹੇ
ਕਿਸੇ ਨੇ ਬਾਂਹ ਨਹੀਂ ਫੜੀ ਭਾਜੀ, ਰਿਸ਼ਤੇਦਾਰ ਬਾਂਹ ਫੜਦੇ ਆ, ਉਹੀ ਮੇਰੇ ਵਰਗੇ ਮਿਡਲ ਕਲਾਸ ਬੰਦੇ ਨੇ, ਦਿਹਾੜੀ ਦੱਪੇ ਵਾਲੇ ਨੇ, ਉਹਨਾਂ ਦੇ ਜਿੰਨੇ ਬਾਂਹ ਫੜਨੀ ਫੜ।
ਜੀ।
ਬਾਕੀ ਜਿਹੜੇ ਕੋਰਸ ਸਿੰਗਰ ਨੇ, ਉਹਨਾਂ ਕਿਸੇ ਨੇ ਅੱਜ ਤੱਕ ਬਾਂਹ ਨਹੀਂ ਫੜੀ। ਕੰਮ ਕਰਾਉਂਦੇ ਨੇ, ਕੰਮ ਕਰਾ ਕੇ ਪੰਜ ਛੇ ਸੌ ਰੁਪਏ ਦੇ ਕੇ ਘਰ ਤੋਰ ਦਿੰਦੇ, ਚਲੋ ਠੀਕ ਹੈ ਜੀ।
ਅੱਛਾ ਜੀ, ਪੰਜ ਛੇ ਸੌ ਰੁਪਏ ਦਿੰਦੇ ਨੇ।
ਹਾਂਜੀ ਹਾਂਜੀ
ਕੋਈ ਅਹ, ਗੀਤ ਪਿਆਰਾ ਜਾਂ ਹੋਰ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ ਤਾਂ ਜੋ ਤੁਹਾਡੀ ਆਵਾਜ਼ ਸੁਣਨ, ਤੁਹਾਡੇ ਨਾਲ ਵੱਧ ਤੋਂ ਵੱਧ ਕਮੈਂਟ ਕਰਕੇ ਤੁਹਾਡਾ ਕੋਈ ਸਪੋਰਟ ਹੋ ਸਕੇ। ਪਿਆਰਾ ਜਿਹਾ।
ਜੀ। ਸੋਹਣੀਏ ਜੇ ਤੇਰੇ ਨਾਲ ਦਗਾ ਜੇ ਕਮਾਵਾਂ, ਅੱਲਾ ਕਰੇ ਮੈਂ ਮਰ ਜਾਵਾਂ। ਸੋਹਣੀਏ ਜੇ ਤੇਰੇ ਨਾਲ ਉਹ ਦਗਾ ਜੇ ਕਮਾਵਾਂ, ਅੱਲਾ ਕਰੇ ਮੈਂ ਮਰ ਜਾਵਾਂ।
ਅਹ ਕਿੰਨੇ ਸਾਲ ਉਮਰ ਹੋ ਗਈ ਹੈ ਤੇ ਇੰਨੀ ਉਮਰ ਦੇ ਵਿੱਚ ਕਿਹੜੇ ਕਿਹੜੇ ਕੰਮ ਦੇ ਵਿੱਚ ਪਏ, ਫਿਰ ਕਿਹੜੇ ਕਿਹੜੇ ਕੰਮ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾਇਆ? ਦਿਹਾੜੀਆਂ ਤੋਂ ਕਿਸਮਤ ਬਦਲਣ ਦਾ ਤੁਹਾਡਾ ਜਿਹੜਾ ਮਨ ਦੇ ਵਿੱਚ ਜਨੂੰਨ ਹੈ ਬਾਈ, ਕਦੀ ਕਦੀ ਲੱਗਦਾ ਨਹੀਂ ਕਿ ਜਿਹੜੀ ਲਾਈਨ 'ਚ ਮੈਂ ਪੈ ਗਿਆ ਕਿ ਜਾਂ ਜਿਹੜਾ ਮੈਂ ਸ਼ੌਂਕ ਪਾਲ ਲਿਆ, ਇੱਧਰ ਤਾਂ ਭੀੜ ਹੀ ਬਹੁਤ ਆ ਤੇ ਉੱਭਰ ਕੇ ਅੱਗੇ ਆਉਣਾ ਬਹੁਤ ਔਖਾ, ਕੀ ਮਨ ਦੇ ਉਦੋਂ ਭਾਵ ਰਹਿੰਦੇ ਨੇ, ਕੀ ਮਨ ਦੇ ਵਿੱਚ ਆਉਂਦਾ ਹੈ ਉਦੋਂ?
ਉਦੋਂ ਮਨ ਦੇ ਵਿੱਚ ਇਹ ਹੁੰਦਾ ਕਿ ਰੇਸ ਆ, ਭੱਜੇ ਚਲੋ, ਭੱਜਣਾ ਵਾ ਜਿੰਨਾ ਤੱਕ ਜ਼ਿੰਦਗੀ 'ਚ ਸਾਹ ਹੈਗੇ ਆ ਨਾ, ਸਰੀਰ ਦੇ ਅੰਗ ਪੈਰ ਸਹੀ ਉਹਨਾਂ ਤੱਕ ਭੱਜਾਂਗੇ।
ਅੱਛਾ ਜੀ।
ਇਹ ਮਾਂ ਦਾ ਸ਼ੌਂਕ ਆ, ਸਾਡਾ ਹੁੰਦਾ ਤੇ ਸ਼ਾਇਦ ਮਿੱਟੀ ਹੋ ਜਾਂਦੇ, ਪਰ ਕਿਸੇ ਵੇਲੇ ਮਨ ਟੁੱਟ ਜਾਂਦਾ ਵਾ।
ਜੀ ਜੀ। ਜੀ ਜੀ।
ਲੋਕ ਜਦੋਂ ਕਹਿੰਦੇ ਉਹ ਗਲੀ ਵਾਲੇ ਸਿੰਗਰ, ਉਹ ਰੇਹੜੀ ਵਾਲੇ ਸਿੰਗਰ, ਰੇਹੜੀ ਵਾਲਾ ਸਿੰਗਰ ਕਹਿੰਦੇ ਆ ਭਾਜੀ, ਉਹ ਰੇਹੜੀ ਵਾਲਾ ਸਿੰਗਰ, ਉਹ ਪਲਾਟਾਂ ਵਾਲੇ ਸਿੰਗਰ, ਪਲਾਟਾਂ 'ਚ ਬਹਿ ਕੇ ਗਾਈਦਾ ਕਿਸੇ ਵੇਲੇ, ਉਹ ਪਲਾਟਾਂ ਵਾਲੇ ਸਿੰਗਰ, ਪੈਲੀਆਂ ਵਾਲੇ ਸਿੰਗਰ।
ਰੇਹੜੀ ਵਾਲਾ ਸਿੰਗਰ ਵੀ ਕਹਿੰਦੇ ਆ। ਅੱਛਾ।
ਫਿਰ ਕਹੀਦਾ ਮਾਰੇ ਗੜੀ ਹੱਥ ਜੋੜੀਦਾ, ਮਾਰੇ ਸੱਚਿਆ ਪਾਤਸ਼ਾਹ ਤੂੰ ਇਹਨਾਂ ਦੇ ਮੂੰਹ ਬੰਦ ਕਰ।
ਜੀ।
ਮੰਦਰ ਮਸੀਦਾਂ ਜਾ ਕੇ ਨੱਕ ਗੋਡਾ ਰਗੜੀਦਾ, ਕਿਤੇ ਸਾਡੀ ਸੁਣੇਗਾ। ਤੇ ਜਾਂ ਮੈਂ ਹਰ ਕੇ ਇੱਕੋ ਚੀਜ਼ ਕਹਿੰਦਾ ਕਿ ਇਹ ਲਾਸਟ ਹੀ, ਹੁਣ ਮੈਂ ਗਾਉਣਾ ਨਹੀਂ ਛੱਡਦਾ, ਬਿਲਕੁਲ ਛੱਡ ਦੇਣਾ ਭਾਜੀ, ਇਹ ਲਾਸਟ ਆ। ਪਤਾ ਕਿਉਂ? ਮਿਹਣੇ ਨਹੀਂ ਝੱਲੇ ਜਾਂਦੇ, ਗੱਲਾਂ ਨਹੀਂ ਸੁਣੀ ਜਾਂਦੀਆਂ।
ਕਲਾਕਾਰ ਕਿਹੜਾ ਪਸੰਦ ਹੈ ਜ਼ਿਆਦਾ, ਕਿਹੜਾ ਕਲਾਕਾਰ ਜਿਹਨੂੰ ਤੁਸੀਂ ਸੁਣਦੇ ਹੋ ਜ਼ਿਆਦਾ?
ਜ਼ਿਆਦਾ ਸਲੀਮ ਭਾਈ, ਆਦਰਨੀ ਮਾਸਟਰ ਸਲੀਮ ਜੀ ਤੇ ਖਾਨ ਸਾਹਿਬ ਭਾਜੀ
ਉਹਨਾਂ ਦਾ ਕੋਈ ਪਿਆਰਾ ਜਿਹਾ ਇੱਕ ਇੱਕ ਗੀਤ ਸੁਣਾ ਦਿਓ ਸਾਨੂੰ।
ਜੀ। ਉਹ ਸਾਰਾ ਸਾਰਾ ਦਿਨ ਤੇਰੇ ਬਿਨ ਉਹ ਦਿਨ ਨਹੀਂ ਗੁਜ਼ਰਦਾ ਯਾਰਾ, ਉਹ ਸਾਰੀ ਸਾਰੀ ਰਾਤ ਪਾਵਾਂ ਬਾਤ ਕੰਧਾਂ ਭਰਨ ਹੁੰਗਾਰਾ, ਤੂੰ ਤੇ ਸਾਨੂੰ ਤੁਰ ਗਿਆ ਲਾ ਕੇ ਉਮਰਾਂ ਦਾ ਲਾਰਾ, ਦਿਨ ਨਹੀਂ ਗੁਜ਼ਰਦਾ ਯਾਰਾ, ਉਹ ਸਾਰਾ ਸਾਰਾ ਦਿਨ ਤੇਰੇ ਬਿਨ ਦਿਨ ਨਹੀਂ ਗੁਜ਼ਰਦਾ ਯਾਰਾ।
ਖਾਨ ਸਾਹਿਬ।
ਖਾਨ ਸਾਹਿਬ। ਉਹ ਰਿਮ ਜ਼ਿਮ ਰਿਮ ਜ਼ਿਮ ਪੈਂਦੀਆਂ ਕਣੀਆਂ, ਸੱਜਣਾ ਜਾਨ ਮੇਰੀ ਤੇ ਬਣੀਆਂ। ਹੋ ਰਿਮ ਜ਼ਿਮ ਰਿਮ ਜ਼ਿਮ ਪੈਂਦੀਆਂ ਕਣੀਆਂ, ਸੱਜਣਾ ਜਾਨ ਮੇਰੀ ਤੇ ਬਣੀਆਂ।
ਬਾਈ ਸੁਪਨਾ ਕੀ ਹੈ ਹੁਣ? ਅਹ ਜਿਹੜੇ ਦੇਖ ਰਹੇ ਨੇ ਉਹਨਾਂ ਨੂੰ ਕੀ ਸੁਨੇਹਾ ਹੈ? ਪਰਿਵਾਰ ਵੱਲੋਂ ਕਿਹੋ ਜਿਹੀ ਸਪੋਰਟ ਹੈ? ਮਾਤਾ ਪਿਤਾ ਵੀ ਸੁਣਿਆ ਸੀ, ਦੱਸ ਰਹੇ ਸੀ ਤੁਸੀਂ ਕਿ ਉਹ ਸਿਰ ਤੇ ਨਹੀਂ ਹੈ, ਫਿਰ ਅਹ ਕਿਵੇਂ ਦਾ ਅੱਗੇ ਜ਼ਿੰਦਗੀ ਦੇ ਵਿੱਚ ਦਿਖ ਰਿਹਾ ਹੈ, ਸ- ਨਿਸ਼ਾਨਾ ਕੀ ਹੈ ਕਿ ਕੌਣ ਕੋਈ ਇਹ ਹਾਲਾਤ ਜੇ ਸੁਧਾਰ ਸਕੇ, ਕੋਈ ਬਾਂਹ ਫੜ ਸਕੇ?
ਨਿਸ਼ਾਨਾ ਇਹੀ ਹੈ ਕਿ ਮੇਰੇ ਵਰਗੇ ਜਿੰਨੇ ਨੌਜਵਾਨ ਅੱਜ ਕੱਲ੍ਹ ਨਸ਼ੇ ਦੇ ਆਦੀ ਆ, ਤੇ ਜੇ ਮੇਰੇ ਵਰਗਾ ਕੋਈ ਗਰੀਬ ਬੰਦਾ ਇਸ ਲਾਈਨ ਦੇ ਵਿੱਚ ਲੱਗਾ ਨਾ, ਤੇ ਇਹਨੂੰ ਅੱਗੇ ਵਧਾ ਦਿਓ।
ਅੱਛਾ। ਜੀ ਜੀ।
ਮੈਂ ਅੱਗੇ ਵਧਿਆ ਤੇ ਮੈਂ ਦਸਾਂ ਨੂੰ ਕਵਾਂਗਾ ਕਿ ਭਾਜੀ ਸਾਡਾ ਪੰਜਾਬ ਬੜਿਆਂ ਦੀ ਬਾਂਹ ਫੜਦਾ ਜੇ, ਤੇ ਸਾਰਿਆਂ ਦੀ ਬਾਂਹ ਫੜਨ ਜਾਂਦਾ ਵਾ।
ਜੀ।
ਤੇ ਜੇ ਕਿਸੇ ਭਰੇ ਦਾ ਘੜਾ ਭਰ ਸਕਦੇ ਤੇ ਮੇਰੇ ਗਰੀਬ ਬੰਦੇ ਦਾ ਵੀ ਘੜਾ ਭਰ ਦਿਓ। ਥੋੜ੍ਹੇ ਜਿਹਾ ਭਾਵੇਂ ਚਾਰ ਬੂੰਦਾਂ ਹੀ ਪਾ ਦਿਓ, ਚਾਰ ਬੂੰਦਾਂ ਦੇ ਨਾਲ ਮੇਰੀ ਘਰ ਦੀ ਗਰੀਬੀ ਉੱਡ ਜਾਵੇ, ਮੈਨੂੰ ਹੋਰ ਕੀ ਚਾਹੀਦਾ ਜੀ। ਪਰਮਾਤਮਾ ਤੁਹਾਨੂੰ ਬਹੁਤ ਜ਼ਿਆਦਾ ਦੇਵੇਗਾ।
ਹੁਣ ਟੈਂਟ ਦੀ ਦੁਕਾਨ ਤੇ ਲੱਗੇ ਹੋ, ਇੱਥੇ ਜਿਹੜੇ ਮਾਲਕ ਨੇ ਉਹਨਾਂ ਵੱਲੋਂ ਕਿੰਨਾ ਕੁ ਪਿਆਰ ਮਿਲਦਾ? ਹੁਣ ਉਹਨਾਂ ਨੇ ਕਦੀ ਇਹ ਨਹੀਂ ਕਿਹਾ ਕਿ ਤੂੰ ਗਾਉਣਾ ਛੱਡ ਦੇ, ਤੂੰ ਪੱਕਾ ਸਾਡੇ ਨਾਲ ਆ ਆ ਜਾ, ਜਾਂ ਉਹਨਾਂ ਨੇ ਇਹ ਨਹੀਂ ਕਿਹਾ ਕਿ ਕਦੇ ਯਾਰ ਤੂੰ ਗਾਉਣਾ ਛੱਡ ਦੇ, ਪਰ ਕਿੱਦਾਂ ਕਿ ਇਹਨਾਂ ਦਾ ਵੀ ਸਾਥ ਮਿਲਦਾ ਤੁਹਾਨੂੰ?
ਬਹੁਤ ਜ਼ਿਆਦਾ ਸਾਥ ਮਿਲਦਾ ਜੀ, ਸਪੋਰਟ ਕਰਦੇ ਨੇ, ਫਾਦਰ ਵਾਂਗੂ ਡੀਲ ਕਰਦੇ ਨੇ ਕਿ ਗਾ ਤੂੰ ਗਾਣਾ ਨਹੀਂ ਛੱਡਣਾ, ਦੁਕਾਨ ਤੇ ਬਹਿ ਕੇ ਗਾਇਆ ਕਰ।
ਸਪੋਰਟ ਕਰ। ਅੱਛਾ।
ਜਗਰਾਤਿਆਂ ਜਿੱਥੇ ਕਿਤੇ ਹੁੰਦਾ ਵਾ ਫੋਨ ਕਰਦੇ ਆ, ਨਾਲ ਜਾਂਦੇ ਆ, ਟਾਈਮ ਦਵਾਉਂਦੇ ਆ। ਇੱਕ ਹਾਂ ਇੱਕ ਹਾਂ ਜ਼ਰੂਰ।
ਅੱਛਾ, ਜਗਰਾਤੇ ਵੀ ਕਰਦੇ ਹੋ? ਕੋਈ ਭੇਟਾ ਵੀ ਸੁਣਾ ਦਿਓ।
ਹੋ ਭੈਣਾਂ ਵਿੱਚੋਂ ਲਾਡਲੀ ਏ ਭੈਣ, ਮਾਂ ਚਿੰਤਪੁਰਨੀ, ਮਾਂ ਚਿੰਤਪੁਰਨੀ ਸਭੇ ਦੁੱਖ ਹਰਨੀ, ਮਾਂ ਚਿੰਤਪੁਰਨੀ ਸਭੇ ਦੁੱਖ ਹਰਨੀ, ਭੈਣਾਂ ਵਿੱਚੋਂ ਲਾਡਲੀ ਏ ਭੈਣ, ਮਾਂ ਚਿੰਤਪੁਰਨੀ।
ਸੋ ਆਪਣਾ ਨੰਬਰ ਵੀ ਜ਼ਰੂਰ ਬੋਲ ਦਿਓ ਤਾਂ ਜੋ ਜਿੰਨੇ ਵੀ ਦੇਖ ਰਹੇ ਨੇ ਉਹ ਅ, ਤੁਹਾਡੇ ਨਾਲ ਸੰਪਰਕ ਕਰ ਸਕਣ ਤੇ ਜੇ ਕੋਈ ਹੈਲਪ ਵਗੈਰਾ ਕਿਸੇ ਨੇ ਕਰਨੀ ਹੋਵੇ ਤਾਂ ਕਰ ਸਕਣ। ਵੈ ਅਸੀਂ ਤਾਂ ਵੀਰੇ ਦੁਆ ਕਰ ਸਕਦੇ ਹਾਂ ਤੇ ਜਿਹੜਾ ਸਾਡਾ ਕੰਮ ਹੈ ਉਹਦੇ ਰਾਹੀਂ ਲੋਕਾਂ ਤੱਕ ਗੱਲ ਪਹੁੰਚਾ ਸਕਦੇ ਹਾਂ, ਤੇ ਇਹੀ ਬੇਨਤੀ ਚੈਨਲ ਦੇ ਮਾਧਿਅਮ ਰਾਹੀਂ ਵੀ ਕਰਾਂਗੇ ਕਿ ਤੁਹਾਡੀ ਸਪੋਰਟ ਜ਼ਰੂਰ ਕਰਨ। ਆਪਣਾ ਨੰਬਰ ਬੋਲ ਦਿਓ ਤੇ ਜਾਂਦੇ ਜਾਂਦੇ ਪਿਆਰਾ ਜਿਹਾ ਗੀਤ ਸੁਣਾ ਦਿਓ।
ਮੇਰਾ ਨੰਬਰ ਹੈ ਜੀ ਨੜਿਨਵੇਂ ਅਠਾਸੀ ਇਕਵੰਜਾ ਛਿਹੱਤਰ ਉਨੱਤੀ, ਨੜਿਨਵੇਂ ਅਠਾਸੀ ਇਕਵੰਜਾ ਛਿਹੱਤਰ ਉਨੱਤੀ। ਇਹ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਮੈਂਟ ਦੱਬ ਕੇ ਸ਼ੇਅਰ ਕਰਿਓ, ਕਿਤੇ ਤੁਹਾਡੀ ਸ਼ੇਅਰ ਦੇ ਨਾਲ ਲਾਈਕ ਦੇ ਨਾਲ ਮੇਰੇ ਗਰੀਬ ਦੇ ਕਿਤੇ ਭਾਅ ਖੁੱਲ੍ਹ ਜਾਣ। ਤੇ ਮੇਰੀ ਇੰਸਟਾਗ੍ਰਾਮ ਤੇ ਆਈਡੀ ਹੈ ਜੀ ਵਿਜੇ ਮੱਟੂ ਤੇਰਾਂ ਤੇਰਾਂ। ਤੇ ਇੱਕ ਗਾਣਾ ਸੁਣਨਾ ਵਾ। ਹੂੰ, ਤੂੰ ਮਾਨੇ ਜਾਣਾ ਮਾਨੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ, ਉਹ ਦੱਸ ਹੋਰ ਕਿਹੜਾ ਰੱਬ ਦਾ ਦਵਾਰਾ, ਹੋ ਹੋ ਹੋਰ ਕਿਹੜਾ ਰੱਬ ਦਾ ਦਵਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਤੂੰ ਮਾਨੇ ਜਾਣਾ ਮਾਨੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਹਾਏ।
ਸੋ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਇਹੀ ਬੇਨਤੀ ਕਰਨੀ ਚਾਹਾਂਗੇ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਕਿ ਇਸ ਵੀਰ ਦੀ ਸਪੋਰਟ ਜਿਹੜੀ ਆ ਜ਼ਰੂਰ ਕਰਿਓ। ਤੁਸੀਂ ਬਣੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ।